ਹਾਂਜੀ ਦੋਸਤੋ, ਅੱਜ ਗੱਲਬਾਤ ਕਰਾਂਗੇ ਊਧਮ ਸਿੰਘ ਦੀ ਜ਼ਿੰਦਗੀ ਦੇ ਭਾਗ ਤੀਹਵੇਂ ਬਾਰੇ। ਸੋ ਭਾਗ ਉਨੱਤੀ ਵਿੱਚ ਤੁਸੀਂ ਵੇਖਿਆ ਵੀ ਜਿਹੜੀ ਅੰਗਰੇਜ਼ੀ ਹਕੂਮਤ ਹੁੰਦੀ ਹੈ, ਉਹ ਊਧਮ ਸਿੰਘ ਦੀ ਪੂਰੀ ਛਾਣਬੀਣ ਕਰਕੇ ਇੱਕ ਰਿਪੋਰਟ ਤਿਆਰ ਕਰਦੀ ਫਿਰਦੀ ਹੈ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ ਤੇ ਬੈਲ ਦਾ ਆਈਕਨ ਵੀ ਜ਼ਰੂਰ ਦੱਬ ਲੈਣ। ਸਭ ਨੂੰ ਪਤਾ ਸੀ ਵੀ ਊਧਮ ਸਿੰਘ ਉੱਪਰ ਕਤਲ ਦਾ ਮੁਕੱਦਮਾ ਚੱਲੇਗਾ। ਜੇਲ੍ਹ ਵਿੱਚ ਊਧਮ ਸਿੰਘ ਦੀ ਸੁਰੱਖਿਆ ਹੋਰ ਤੰਗ ਕਰ ਦਿੱਤੀ ਗਈ। ਵਿਕਸਟਨ ਜੇਲ੍ਹ ਦੇ ਗਵਰਨਰ ਨੂੰ ਚਾਰਜ ਸ਼ੀਟ ਕਰਕੇ ਬਦਲ ਦਿੱਤਾ ਗਿਆ। ਨਵੇਂ ਅਧਿਕਾਰੀ ਨੇ ਤੇਰਾਂ ਅਪ੍ਰੈਲ ਉੱਨੀ ਸੌ ਚਾਲੀ ਨੂੰ ਊਧਮ ਸਿੰਘ ਨਾਲ ਸੰਬੰਧਿਤ ਨਵੀਆਂ ਹਦਾਇਤਾਂ ਜਾਰੀ ਕਰ ਦਿੱਤੀਆਂ। ਹੁਣ ਉਹ ਜਿਸ ਵਿਅਕਤੀ ਨੂੰ ਚਿੱਠੀ ਲਿਖੇਗਾ ਜਾਂ ਜਿਸ ਵਿਅਕਤੀ ਦੀ ਕੋਈ ਚਿੱਠੀ ਆਵੇਗੀ, ਉਹਨਾਂ ਦੇ ਨਾਮ ਪਤੇ ਹਾਸਲ ਕੀਤੇ ਬਗੈਰ ਨਾ ਊਧਮ ਸਿੰਘ ਦੀ ਕੋਈ ਚਿੱਠੀ ਬਾਹਰ ਜਾਵੇਗੀ, ਨਾ ਹੀ ਕੋਈ ਬਾਹਰੋਂ ਸੂਚਨਾ ਉਸ ਤੱਕ ਪਹੁੰਚਣ ਦਿੱਤੀ ਜਾਵੇਗੀ। ਊਧਮ ਸਿੰਘ ਨੂੰ ਮਿਲਣ ਵਾਲੇ ਹਰ ਵਿਅਕਤੀ ਦੀ ਵਿਸ਼ੇਸ਼ ਜਾਂਚ ਪੜਤਾਲ ਕੀਤੀ ਜਾਵੇਗੀ। ਕੈਦੀ ਨਾਲ ਜੋ ਵੀ ਗੱਲਬਾਤ ਹੋਵੇਗੀ, ਅੰਗਰੇਜ਼ੀ ਵਿੱਚ ਹੋਵੇਗੀ ਤੇ ਉਸ ਦਾ ਬਕਾਇਦਾ ਨੋਟ ਬਣਾ ਕੇ ਪੁਲਿਸ ਦੀ ਸਪੈਸ਼ਲ ਬ੍ਰਾਂਚ ਨੂੰ ਭੇਜਿਆ ਜਾਵੇਗਾ। ਅਜਿਹੇ ਹਾਲਾਤਾਂ ਵਿੱਚ ਸ਼ਿਵ ਸਿੰਘ ਜੌਹਲ ਊਧਮ ਸਿੰਘ ਦੇ ਬਚਾਅ ਪੱਖ ਨੂੰ ਤਿਆਰ ਕਰਨ ਲੱਗਾ ਹੋਇਆ ਸੀ। ਗੁਰਬਚਨ ਸਿੰਘ ਦੇ ਰੈਸਟੋਰੈਂਟ ਵਿੱਚ ਪੰਜਾਬੀ ਅਤੇ ਭਾਰਤੀ ਅਕਸਰ ਆਉਂਦੇ ਰਹਿੰਦੇ ਸਨ। ਇੱਥੇ ਵੀ ਕੇ ਕ੍ਰਿਸ਼ਨਨ ਮੈਨਨ ਵੀ ਇੱਕ ਪੱਕੇ ਗ੍ਰਾਹਕ ਦੇ ਤੌਰ ਤੇ ਆਉਂਦਾ ਸੀਗਾ। ਇੱਕ ਮਦਰਾਸੀ ਵਕੀਲ ਤਿਆਗੀ ਪਿਛਲੇ ਵੀਹ ਸਾਲਾਂ ਤੋਂ ਲੰਡਨ ਵਿੱਚ ਰਹਿ ਰਿਹਾ ਸੀ। ਕ੍ਰਿਸ਼ਨਾ ਮੈਨਨ ਨੇ ਲੰਡਨ ਯੂਨੀਵਰਸਿਟੀ ਤੋਂ ਆਰਟਸ, ਸਾਇੰਸ ਅਤੇ ਲਾਅ ਦੀਆਂ ਡਿਗਰੀਆਂ ਹਾਸਲ ਕੀਤੀਆਂ ਹੋਈਆਂ ਸਨ। ਉਹ ਲੰਡਨ ਸਕੂਲ ਆਫ ਇਕਨੋਮਿਕਸ ਵਿੱਚ ਪੜ੍ਹਿਆ ਵੀ ਸੀਗਾ ਅਤੇ ਉੱਥੇ ਕੁਝ ਸਮਾਂ ਉਹਨੇ ਪੜ੍ਹਾਇਆ ਵੀ ਸੀਗਾ। ਰੈਸਟੋਰੈਂਟ ਵਿੱਚ ਨਿਯਮਤ ਆਉਣ ਕਾਰਨ ਕ੍ਰਿਸ਼ਨਨ ਮੈਨਨ ਊਧਮ ਸਿੰਘ ਨਾਲ ਹੈਲੋ ਹਾਈ ਹੁੰਦੀ ਰਹਿੰਦੀ ਸੀ ਉਹਦੀ। ਵਕੀਲ ਤਿਆਗੀ ਵੀ ਰੈਸਟੋਰੈਂਟ ਵਿੱਚ ਊਧਮ ਸਿੰਘ ਨੂੰ ਕਈ ਵਾਰ ਮਿਲਿਆ ਸੀ। ਵੀ ਕੇ ਕ੍ਰਿਸ਼ਨਾ ਮੈਨਨ, ਤਿਆਗੀ, ਡਾਕਟਰ ਭੰਡਾਰੀ ਬਚਾਅ ਪੱਖ ਦੀਆਂ ਦਲੀਲਾਂ ਤਿਆਰ ਕਰਨ ਲੱਗੇ ਹੋਏ ਸਨ। ਮੁਕੱਦਮੇ ਦੇ ਖਰਚੇ ਦੀ ਜ਼ਿੰਮੇਵਾਰੀ ਸ਼ਿਵ ਸਿੰਘ ਜੌਹਲ ਨੇ ਚੱਕੀ ਹੋਈ ਸੀ। ਸਲਾਹ ਮਸ਼ਵਰਾ ਕਰਨ ਸਮੇਂ ਕ੍ਰਿਸ਼ਨਨ ਮੈਨਨ ਨੇ ਦਲੀਲ ਦਿੱਤੀ ਵੀ ਮਨੁੱਖਤਾ ਦੇ ਆਧਾਰ ਤੇ ਸਾਡਾ ਪੱਖ ਕਮਜ਼ੋਰ ਹੋਵੇਗਾ। ਅਸੀਂ ਕੈਦੀ ਦੇ ਰਾਜਸੀ ਸ਼ਿਕਵਿਆਂ ਨੂੰ ਮੁਕੱਦਮੇ ਦੌਰਾਨ ਉਭਾਰਾਂਗੇ, ਪਰ ਇਸ ਲਈ ਕਿਸੇ ਅਜਿਹੇ ਯੋਗ ਮਾਹਰ ਵਿਅਕਤੀ ਦੀ ਲੋੜ ਹੈ ਜਿਹੜਾ ਮੁਕੱਦਮੇ ਦਾ ਇਹ ਪੱਖ ਲੋਕਾਂ ਸਾਹਮਣੇ ਲਿਆਵੇ। ਡਾਕਟਰ ਭੰਡਾਰੀ ਬੋਲਿਆ ਵੀ ਮੇਰਾ ਵਿਚਾਰ ਹੈ ਵੀ ਡੀ ਐਨ ਪ੍ਰਿਟ ਇਸ ਮੁਕੱਦਮੇ ਵਿੱਚ ਅਗਵਾਈ ਕਰੇ ਤੇ ਕ੍ਰਿਸ਼ਨਨ ਮੈਨਨ ਉਸ ਦਾ ਜੂਨੀਅਰ ਸਲਾਹਕਾਰ ਬਣੇ। ਇਸ ਮਸਲੇ ਦੇ ਸੰਬੰਧ ਵਿੱਚ ਜਦ ਉਹ ਡੀ ਐਨ ਪ੍ਰਿਟ ਨੂੰ ਮਿਲੇ ਤਾਂ ਉਸ ਨੇ ਸਾਰੀ ਗੱਲ ਸੁਣ ਕੇ ਖਦਸ਼ਾ ਪ੍ਰਗਟ ਕੀਤਾ ਵੀ ਮੈਨੂੰ ਲੱਗਦਾ ਹੈ ਉਹ ਮੁਕੱਦਮੇ ਦੇ ਰਾਜਸੀ ਪੱਖ ਨੂੰ ਚਲਾਉਣ ਦੀ ਆਗਿਆ ਨਹੀਂ ਦੇਣਗੇ। ਮੈਨੂੰ ਯਕੀਨ ਹੈ ਵੀ ਉਹਨਾਂ ਨੇ ਤੁਹਾਨੂੰ ਮੌਕਾ ਹੀ ਨਹੀਂ ਦੇਣਾ ਉਹੋ ਜਿਹੇ ਸਵਾਲ ਪੁੱਛਣ ਦਾ ਜਿਨ੍ਹਾਂ ਨੂੰ ਤੁਸੀਂ ਹਵਾ ਦੇਣਾ ਚਾਹੁੰਦੇ ਹੋ। ਫਿਰ ਕੀ ਕੀਤਾ ਜਾਵੇ? ਡਾਕਟਰ ਭੰਡਾਰੀ ਨੇ ਲਾਚਾਰੀ ਨਾਲ ਕਿਹਾ, ਊਧਮ ਸਿੰਘ ਦੇ ਬਚਾਅ ਲਈ ਆਮ ਢੰਗ ਅਪਣਾਇਆ ਜਾਵੇ। ਪ੍ਰਿਟ ਨੇ ਕਿਹਾ ਵੀ ਪਰ ਜੇ ਤੁਸੀਂ ਦੂਜੇ ਢੰਗ ਨਾਲ ਮੁਕੱਦਮਾ ਚਲਾਉਣਾ ਹੈ, ਆਈ ਮੀਨ ਰਾਜਸੀ ਮੁੱਦਾ ਬਣਾਉਣਾ ਹੈ, ਤਾਂ ਕੋਈ ਅਜਿਹਾ ਵਕੀਲ ਚੁਣੋ ਜਿਸ ਦਾ ਕਿਸੇ ਰਾਜਨੀਤੀ ਵੱਲ ਝੁਕਾਅ ਨਾ ਹੋਵੇ। ਕ੍ਰਿਸ਼ਨਾ ਮੈਨਨ ਅਤੇ ਡਾਕਟਰ ਭੰਡਾਰੀ ਡੀ ਐਨ ਪ੍ਰਿਟ ਕੋਲੋਂ ਨਿਰਾਸ਼ ਹੋ ਕੇ ਮੁੜੇ। ਇੱਕ ਵੱਖਰੀ ਮੀਟਿੰਗ ਵਿੱਚ ਮੈਨਨ ਨੇ ਡਾਕਟਰ ਭੰਡਾਰੀ ਨੂੰ ਕਿਹਾ ਕਿ ਮੈਂ ਇੱਕ ਯੋਜਨਾ ਘੜੀ ਹੈ, ਆਪਾਂ ਇੱਕ ਕਾਨੂੰਨੀ ਸਲਾਹਕਾਰ ਮਿਸਟਰ ਗ੍ਰੀਨ ਦੀਆਂ ਸੇਵਾਵਾਂ ਲਵਾਂਗੇ। ਉਹ ਅੱਗੋਂ ਐਸ ਲਿੰਕਨ ਨੂੰ ਘਟਨਾ ਦਾ ਪੂਰਾ ਸਾਰ ਸਮਝਾਵੇਗਾ। ਲਿੰਕਨ ਅਪਰਾਧਿਕ ਮਾਮਲਿਆਂ ਦਾ ਮਾਹਰ ਹੈ ਤੇ ਮੇਰਾ ਉਸ ਨਾਲ ਚੈਂਬਰ ਸਾਂਝਾ ਹੈ। ਲਿੰਕਨ ਸੀਨੀਅਰ ਵਕੀਲ ਹੋਵੇਗਾ ਤੇ ਮੈਂ ਜੂਨੀਅਰ ਹੋਵਾਂਗਾ। ਅਸੀਂ ਉਸ ਨੂੰ ਘੱਟ ਫੀਸ ਤੇ ਰਾਜੀ ਕਰ ਲਵਾਂਗੇ। ਮੈਂ ਇਸ ਮੁਕੱਦਮੇ ਵਿੱਚ ਕੋਈ ਫੀਸ ਨਹੀਂ ਲਵਾਂਗਾ। ਭੰਡਾਰੀ ਇਸ ਤਜਵੀਜ਼ ਉੱਪਰ ਸਹਿਮਤ ਹੋ ਗਿਆ। ਮੁਕੱਦਮੇ ਦੀ ਮੁੱਢਲੀ ਤਿਆਰੀ ਹੋਣ ਲੱਗ ਪਈ।
ਪਹਿਲੇ ਪੜਾਅ ਉੱਪਰ ਹੀ ਡਾਕਟਰ ਭੰਡਾਰੀ ਲਈ ਇੱਕ ਵੱਡੀ ਮੁਸੀਬਤ ਖੜ੍ਹੀ ਹੋ ਗਈ। ਸਿੱਖਾਂ ਦੇ ਇੱਕ ਗਰੁੱਪ ਦੀ ਬੇਨਤੀ ਉੱਪਰ ਇੱਕ ਕਾਨੂੰਨੀ ਸਲਾਹਕਾਰ ਬਰਨਾਰਡ ਲਿੰਡਰ, ਜਿਹੜਾ ਅਕਸਰ ਸਮੁੰਦਰੀ ਵਾਹਕ ਦੇ ਮੁਕੱਦਮਿਆਂ ਦੀ ਪੈਰਵੀ ਕਰਦਾ ਸੀਗਾ, ਉਹ ਊਧਮ ਸਿੰਘ ਦੀ ਤਰਫੋਂ ਪੇਸ਼ ਹੋਣ ਦੀ ਗੱਲਬਾਤ ਕਰ ਰਿਹਾ ਸੀ ਤੇ ਸੂਰਤ ਅਲੀ ਨੇ ਬਰਨਾਰਡ ਲਿੰਡਰ ਦੀ ਊਧਮ ਸਿੰਘ ਨਾਲ ਜੇਲ੍ਹ ਵਿੱਚ ਮੁਲਾਕਾਤ ਵੀ ਕਰਵਾ ਦਿੱਤੀ। ਜਦੋਂ ਕ੍ਰਿਸ਼ਨਾ ਮੈਨਨ ਦੇ ਸੀਨੀਅਰ ਵਕੀਲ ਮਿਸਟਰ ਗ੍ਰੀਨ ਨੇ ਊਧਮ ਸਿੰਘ ਨਾਲ ਮੁਲਾਕਾਤ ਕਰਨ ਦੀ ਆਗਿਆ ਮੰਗੀ ਤਾਂ ਜੇਲ੍ਹ ਅਧਿਕਾਰੀਆਂ ਨੇ ਇੱਕ ਤਰ੍ਹਾਂ ਨਾਲ ਮਨ੍ਹਾ ਕਰ ਦਿੱਤਾ ਕਿ ਸਰ, ਕੈਦੀ ਨੂੰ ਪਹਿਲਾਂ ਹੀ ਇੱਕ ਕਾਨੂੰਨੀ ਪ੍ਰਤੀਨਿਧ ਮਿਸਟਰ ਲਿੰਡਰ ਮਿਲ ਚੁੱਕਾ ਹੈ। ਹੁਣ ਦੋ ਧਿਰਾਂ ਵਿੱਚ ਖਿੱਚੋਤਾਣ ਹੋ ਗਈ। ਇੱਕ ਪਾਸੇ ਕ੍ਰਿਸ਼ਨਨ ਮੈਨਨ ਸੀਗਾ ਜਿਸ ਦੀ ਮਦਦ ਡਾਕਟਰ ਭੰਡਾਰੀ ਕਰ ਰਿਹਾ ਸੀ, ਦੂਸਰੇ ਪਾਸੇ ਸੂਰਤ ਅਲੀ ਸਿੱਖਾਂ ਨੂੰ ਨਾਲ ਲੈ ਕੇ ਬਰਨਾਰਡ ਲਿੰਡਰ ਰਾਹੀਂ ਮੁਕੱਦਮਾ ਲੜਨਾ ਚਾਹੁੰਦਾ ਸੀ। ਸਿੱਖਾਂ ਨੇ ਤਾਂ ਸ਼ਿਵ ਸਿੰਘ ਜੌਹਲ ਦੀ ਅਗਵਾਈ ਵਿੱਚ ਚੰਦਾ ਇਕੱਠਾ ਕਰਨਾ ਵੀ ਸ਼ੁਰੂ ਕਰ ਦਿੱਤਾ ਸੀ। ਕ੍ਰਿਸ਼ਨਾ ਮੈਨਨ ਦਿਲੋਂ ਚਾਹੁੰਦਾ ਸੀ ਵੀ ਬਚਾਅ ਪੱਖ ਦਾ ਕੇਸ ਉਹ ਖੁਦ ਤਿਆਰ ਕਰੇ। ਉਹ ਸਿੱਧਾ ਸ਼ਿਵ ਸਿੰਘ ਜੌਹਲ ਨੂੰ ਮਿਲਿਆ, ਉਸ ਨੂੰ ਕਿਹਾ ਵੀ ਮੈਂ ਇਹੀ ਸਲਾਹ ਦਿਆਂਗਾ ਕਿ ਸੂਰਤ ਅਲੀ ਨਾਲ ਰਾਬਤਾ ਨਾ ਰੱਖਿਆ ਜਾਵੇ। ਜੇ ਉਹ ਲਿੰਡਰ ਨੂੰ ਰੱਖਣਾ ਚਾਹੁੰਦੇ ਨੇ ਤਾਂ ਉਹ ਸਾਡੀ ਸਲਾਹ ਲੈਣ ਲਈ ਰਾਜੀ ਹੋਵੇ। ਲਿੰਡਰ ਬਾਰੇ ਮੈਂ ਤੁਹਾਨੂੰ ਦੱਸ ਦਵਾਂ ਵੀ ਕੁਝ ਕਨਸੋਹਾਂ ਨੇ ਕਿ ਉਹ ਅੰਗਰੇਜ਼ਾਂ ਦਾ ਜਾਸੂਸ ਵੀ ਹੈਗਾ। ਮੈਨਨ ਦੀ ਗੱਲ ਸੁਣ ਕੇ ਸ਼ਿਵ ਸਿੰਘ ਜੌਹਲ ਸੋਚੀਂ ਪੈ ਗਿਆ। ਜਦੋਂ ਕੁਝ ਦੇਰ ਉਹ ਨਾ ਬੋਲਿਆ ਤਾਂ ਮੈਨਨ ਨੇ ਸਮਝਾਇਆ ਵੀ ਅਸੀਂ ਊਧਮ ਸਿੰਘ ਬਾਰੇ ਪਾਗਲਪਨ ਦੇ ਸਬੂਤ ਪੇਸ਼ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਅਸੀਂ ਊਧਮ ਸਿੰਘ ਨੂੰ ਕਿਸੇ ਭਾਰੀ ਸਜ਼ਾ ਤੋਂ ਬਚਾ ਲਵਾਂਗੇ। ਇਹ ਕਸ਼ਮਕਸ਼ ਦੋਹਾਂ ਧਿਰਾਂ ਵਿੱਚ ਚੱਲ ਰਹੀ ਸੀ। ਡਾਕਟਰ ਭੰਡਾਰੀ ਨੇ ਆਪਣੇ ਆਪ ਨੂੰ ਇਸ ਮੁਕੱਦਮੇ ਤੋਂ ਵੱਖ ਕਰ ਲਿਆ। ਇਹ ਸਾਰੀ ਘਟਨਾ ਇਉਂ ਵਾਪਰੀ ਵੀ ਇੱਕ ਖੱਤ ਜਿਸ ਦਾ ਸਿਰਲੇਖ ਗੁਪਤ ਅਤੇ ਬਿਨਾਂ ਪੱਖਪਾਤ ਤੋਂ ਸੀਗਾ, ਡਾਕਟਰ ਭੰਡਾਰੀ ਨੂੰ ਡਰਾਉਣ ਅਤੇ ਮੁਕੱਦਮੇ ਵਿੱਚੋਂ ਪਾਸੇ ਕਰਨ ਵਿੱਚ ਸਫਲ ਹੋ ਗਿਆ। ਬਚਾਅ ਪੱਖ ਦੀਆਂ ਸਰਗਰਮੀਆਂ ਤੋਂ ਪੱਤਰ ਵਿੱਚ ਇਹ ਵੀ ਲਿਖਿਆ ਸੀਗਾ ਵੀ ਮੈਂ ਉਸ ਨੂੰ ਕਿਹਾ ਉਹ ਇੱਕ ਭਾਰਤੀ ਹੈ ਜੋ ਇਸ ਮੁਲਕ ਵਿੱਚ ਰਹਿ ਰਿਹਾ। ਮੈਂ ਕਿਹਾ ਵੀ ਕਿਉਂਕਿ ਉਹ ਇੱਕ ਕੌਮਪ੍ਰਸਤ ਹੈ, ਇਹ ਗੱਲ ਉਸ ਨੂੰ ਚੰਗੀ ਲੱਗ ਸਕਦੀ ਹੈ ਕਿ ਦੋਸ਼ੀ ਪ੍ਰਤੀ ਹਮਦਰਦੀ ਮਹਿਸੂਸ ਕਰਨ ਦੇ ਕੀ ਨਤੀਜੇ ਨਿਕਲ ਸਕਦੇ ਨੇ। ਦੋਸ਼ੀ ਗੈਰ ਮੁਸਲਮ ਹੈ, ਜੇਕਰ ਇੱਥੋਂ ਦੇ ਸ਼ਹਿਰੀ ਦੋਸ਼ੀ ਦੀ ਹਮਾਇਤ ਤੇ ਉਤਰ ਆਉਣਗੇ, ਜਿਵੇਂ ਡਾਕਟਰ ਭੰਡਾਰੀ, ਕ੍ਰਿਸ਼ਨਨ ਮੈਨਨ ਅਤੇ ਦੱਤ ਉਸ ਦੀ ਤਰਫੋਂ ਹਮਾਇਤ ਤੇ ਉਤਰੇ ਹੋਏ ਹਨ, ਤਾਂ ਇਹ ਭਾਰਤ ਦੇ ਹਿੰਦੂਆਂ ਪ੍ਰਤੀ ਜਾਂ ਦੂਜੇ ਲਫ਼ਜ਼ਾਂ ਵਿੱਚ ਇੰਡੀਅਨ ਕਾਂਗਰਸ ਦਾ ਵੱਡਾ ਨੁਕਸਾਨ ਕਰ ਰਹੇ ਹੋਣਗੇ। ਖਾਸ ਤੌਰ ਤੇ ਇਸ ਹਕੀਕਤ ਨੂੰ ਮੁੱਖ ਰੱਖਦੇ ਹੋਏ ਕਿ ਮੁਸਲਮਾਨਾਂ ਨੇ ਹੁਣੇ-ਹੁਣੇ ਇੱਕ ਮਤਾ ਪਾਸ ਕੀਤਾ ਹੈ ਕਿ ਭਾਰਤ ਦੀ ਵੰਡ ਹੋਵੇ ਤੇ ਉਹਨਾਂ ਨੇ ਆਪਣੇ ਆਪ ਨੂੰ ਵੱਖ ਕਰ ਲਿਆ। ਨਤੀਜੇ ਵਜੋਂ ਇੱਥੋਂ ਦੇ ਲੋਕਾਂ ਉੱਪਰ ਇਹ ਪ੍ਰਭਾਵ ਜਾਵੇਗਾ ਕਿ ਹਿੰਦੂ ਸ਼ਹਿਰੀ ਇੱਥੋਂ ਤੱਕ ਕਿ ਇੰਗਲੈਂਡ ਵਿੱਚ ਰਹਿਣ ਵਾਲੇ ਇੱਕ ਕਾਤਲ ਲਈ ਹਮਦਰਦੀ ਪ੍ਰਗਟ ਕਰ ਰਹੇ ਨੇ। ਹੋਰ ਵੀ ਬੜਾ ਕੁਝ ਲਿਖਿਆ ਸੀਗਾ। ਇਸ ਗੁਪਤ ਪੱਤਰ ਦੇ ਅਖੀਰ ਵਿੱਚ ਲਿਖਿਆ ਸੀ ਵੀ ਜੇ ਡਾਕਟਰ ਭੰਡਾਰੀ ਇਸ ਮੁਕੱਦਮੇ ਦੇ ਬਚਾਅ ਪੱਖ ਵਿੱਚ ਮਹੱਤਵਪੂਰਨ ਰੋਲ ਅਦਾ ਕਰ ਰਿਹਾ ਹੈ ਤਾਂ ਇਹ ਉਸ ਦੇ ਲਈ ਚੰਗੀ ਗੱਲ ਨਹੀਂ ਹੋਵੇਗੀ। ਤੇ ਫਿਰ ਖੱਤ ਲਿਖਣ ਵਾਲਾ ਲਿਖਦਾ ਹੈ ਵੀ ਇੱਕ ਲੰਬੇ ਵਿਚਾਰ ਵਟਾਂਦਰੇ ਪਿੱਛੋਂ ਉਹ ਮੈਨੂੰ ਯਕੀਨ ਦਿਵਾਉਂਦੇ ਹੋਏ ਚਲਿਆ ਗਿਆ ਕਿ ਮੇਰਾ ਉਸ ਮੁਕੱਦਮੇ ਨਾਲ ਕੋਈ ਲੈਣ ਦੇਣ ਨਹੀਂ ਹੈਗਾ, ਨਾ ਹੀ ਆਜ਼ਾਦ ਦੇ ਬਚਾਓ ਨਾਲ ਮੇਰਾ ਕੋਈ ਤਾਲੁਕ ਹੈ। ਅਜਿਹੇ ਤਣਾਅ ਭਰੇ ਮਾਹੌਲ ਵਿੱਚ ਊਧਮ ਸਿੰਘ ਦਾ ਪੁਲਿਸ ਰਿਮਾਂਡ ਖਤਮ ਹੋਣ ਤੇ ਉਸ ਨੂੰ ਇੱਕੀ ਮਾਰਚ ਵਾਲੇ ਦਿਨ ਬੋ ਸਟਰੀਟ ਅਦਾਲਤ ਵਿੱਚ ਪੇਸ਼ ਕੀਤਾ ਗਿਆ ਸੀ। ਪੁਲਿਸ ਅਧਿਕਾਰੀਆਂ ਨੇ ਦੱਸਿਆ ਸੀ ਵੀ ਤਫਤੀਸ਼ ਦੌਰਾਨ ਦੋਸ਼ੀ ਮਿਲਵਰਤਨ ਨਹੀਂ ਕਰ ਰਿਹਾ।
ਅਦਾਲਤ ਨੇ ਦੋ ਅਪ੍ਰੈਲ ਨੂੰ ਪੇਸ਼ ਕਰਨ ਦਾ ਹੁਕਮ ਦਿੱਤਾ। ਫਿਰ ਦੋ ਅਪ੍ਰੈਲ ਨੂੰ ਦੱਸਿਆ ਗਿਆ ਵੀ ਮੁਕੱਦਮੇ ਦੀ ਕਾਰਵਾਈ ਸੈਂਟਰਲ ਕ੍ਰਿਮੀਨਲ ਕੋਰਟ ਦੇ ਅਖੀਰਲੇ ਸੈਸ਼ਨ ਵਿੱਚ ਸ਼ੁਰੂ ਕੀਤੀ ਜਾਵੇਗੀ ਤੇ ਬਰਨਾਰਡ ਲਿੰਡਰ ਊਧਮ ਸਿੰਘ ਦੇ ਬਚਾਅ ਪੱਖ ਦਾ ਵਕੀਲ ਹੋਵੇਗਾ। ਊਧਮ ਸਿੰਘ ਕਟਹਿਰੇ ਵਿੱਚ ਬੋਲਿਆ ਵੀ ਮੈਂ ਤਾਂ ਕੰਧ ਵੱਲ ਗੋਲੀ ਚਲਾਈ ਸੀ, ਪਰ ਕੀ ਕਹਾਂ, ਅੱਗੇ ਉਹ ਬੈਠਾ ਸੀ। ਊਧਮ ਸਿੰਘ ਦੇ ਬਚਾਓ ਪੱਖ ਦੇ ਵਕੀਲਾਂ ਨੇ ਊਧਮ ਸਿੰਘ ਵੱਲੋਂ ਬਿਆਨ ਦਿੱਤਾ ਵੀ ਮੈਂ ਅਪਰਾਧੀ ਨਹੀਂ ਹੈਗਾ, ਮੈਂ ਆਪਣਾ ਬਚਾਓ ਪੱਖ ਰਾਖਵਾਂ ਕਰਦਾ। ਸ਼ਿਵ ਸਿੰਘ ਜੌਹਲ ਤੇ ਉਸ ਦੇ ਸਹਿਯੋਗੀ ਚਾਹੁੰਦੇ ਸਨ ਵੀ ਮੁਕੱਦਮੇ ਦੀ ਕਾਰਵਾਈ ਕਾਨੂੰਨੀ ਸਲਾਹਕਾਰ ਬਰਨਾਰਡ ਲਿੰਡਰ ਦੇ ਹੱਥਾਂ ਵਿੱਚ ਰਹੇ। ਲਿੰਡਰ ਕੈਦੀ ਨੂੰ ਬਹੁਤ ਵਾਰ ਮਿਲ ਚੁੱਕਾ ਸੀ। ਲਿੰਡਰ ਉੱਪਰ ਉੱਥੋਂ ਦੇ ਸਿੱਖਾਂ ਨੂੰ ਭਰੋਸਾ ਵੀ ਸੀਗਾ। ਓਲਡ ਬੈਲੀ ਅਦਾਲਤ ਵਿੱਚ ਬਕਾਇਦਾ ਤੌਰ ਤੇ ਪੱਚੀ ਅਪ੍ਰੈਲ ਨੂੰ ਮੁਕੱਦਮਾ ਸ਼ੁਰੂ ਹੋਣ ਦੀ ਸੰਭਾਵਨਾ ਸੀਗੀ, ਪਰ ਅਜੇ ਵੀ ਬਚਾਅ ਪੱਖ ਦੇ ਵਕੀਲਾਂ ਬਾਰੇ ਫੈਸਲਾ ਨਹੀਂ ਸੀ ਹੋ ਰਿਹਾ। ਖਾਸ ਗੱਲ ਇਹ ਸੀ ਵੀ ਊਧਮ ਸਿੰਘ ਇਸ ਮੁਕੱਦਮੇ ਵਿੱਚ ਦਿਲਚਸਪੀ ਨਹੀਂ ਸੀ ਲੈ ਰਿਹਾ, ਨਾ ਹੀ ਉਹ ਇਸ ਨੂੰ ਮਹੱਤਵ ਦੇ ਰਿਹਾ ਸੀਗਾ। ਉਸ ਨੂੰ ਕੋਈ ਪਰਵਾਹ ਨਹੀਂ ਸੀਗੀ ਉਸ ਦਾ ਮੁਕੱਦਮਾ ਕੌਣ ਲੜੇਗਾ ਤੇ ਕੌਣ ਉਸ ਨੂੰ ਬਚਾਵੇਗਾ। ਉਹ ਕਈ ਵਾਰ ਆਖ ਚੁੱਕਿਆ ਸੀਗਾ ਵੀ ਇਹ ਸਭ ਫਜ਼ੂਲ ਹੈ, ਉਹਨਾਂ ਨੇ ਜੋ ਫੈਸਲਾ ਕਰਨਾ ਹੈ ਉਹ ਕਰ ਚੁੱਕੇ ਨੇ। ਬਚਾਅ ਲਈ ਮੁਕੱਦਮੇ ਵਾਸਤੇ ਪੈਸੇ ਇਕੱਠੇ ਕਰਨ ਦੇ ਵੀ ਊਧਮ ਸਿੰਘ ਪੱਖ ਵਿੱਚ ਨਹੀਂ ਸੀਗਾ। ਉਹ ਕ੍ਰਿਸ਼ਨਨ ਮੈਨਨ ਅਤੇ ਸੂਰਤ ਅਲੀ ਧਿਰਾਂ ਵਿੱਚ ਖਿੱਚੋਤਾਣ ਤੋਂ ਵੀ ਨਾਰਾਜ਼ ਸੀਗਾ। ਲਿੰਡਰ ਜਦੋਂ ਵੀ ਊਧਮ ਸਿੰਘ ਨੂੰ ਮਿਲਦਾ, ਉਹ ਦੱਸਦਾ ਵੀ ਭਾਰਤੀ ਕਮਿਊਨਲ ਵੀ ਤੇਰੇ ਪੱਖ ਵਿੱਚ ਵਧੇਰੇ ਨਹੀਂ ਹੈਗੀ। ਉਹ ਜਾਣ ਬੁੱਝ ਕੇ ਮੈਨਨ ਅਤੇ ਉਸ ਦੇ ਸਹਿਯੋਗੀਆਂ ਖਿਲਾਫ ਊਧਮ ਸਿੰਘ ਨੂੰ ਭੜਕਾਉਣਾ ਚਾਹੁੰਦਾ ਸੀ। ਜੋ ਵੀ ਸੀਗਾ, ਊਧਮ ਸਿੰਘ ਦੀ ਸਹਿਮਤੀ ਤੋਂ ਬਿਨਾਂ ਕੋਈ ਵੀ ਆਪਣੇ ਤੌਰ ਤੇ ਕਾਰਵਾਈ ਨਹੀਂ ਸੀ ਕਰ ਸਕਦਾ। ਕਾਨੂੰਨੀ ਸਲਾਹਕਾਰ ਲਿੰਡਰ ਨੇ ਊਧਮ ਸਿੰਘ ਨੂੰ ਇਸ ਬਾਰੇ ਕਦੇ ਵੀ ਜਾਣਕਾਰੀ ਨਹੀਂ ਸੀ ਦਿੱਤੀ ਕਿ ਕ੍ਰਿਸ਼ਨਨ ਮੈਨਨ ਉਸ ਦੀ ਮਦਦ ਕਰਨਾ ਚਾਹੁੰਦਾ ਹੈ। ਲਿੰਡਰ ਉਲਟਾ ਇਹੀ ਆਖਦਾ ਰਿਹਾ ਵੀ ਕਿਸੇ ਵੀ ਭਾਰਤੀ ਨੂੰ ਇਸ ਮੁਕੱਦਮੇ ਵਿੱਚ ਦਿਲਚਸਪੀ ਨਹੀਂ ਹੈਗੀ। ਕ੍ਰਿਸ਼ਨਾ ਮੈਨਨ ਨੇ ਮੁਕੱਦਮੇ ਵਿੱਚ ਦਿਲਚਸਪੀ ਬਰਕਰਾਰ ਰੱਖਦਿਆਂ ਡਾਕਟਰ ਭੰਡਾਰੀ ਨਾਲ ਮੁਲਾਕਾਤ ਕਰਕੇ ਦੱਸਿਆ ਵੀ ਮੈਂ ਇਸ ਕੋਸ਼ਿਸ਼ ਵਿੱਚ ਹਾਂ ਕਿਹੜੇ ਕਦਮ ਚੁੱਕੇ ਜਾਣ ਅੱਗੇ ਤੋਂ ਲਿੰਡਰ ਨੂੰ ਊਧਮ ਸਿੰਘ ਨਾਲ ਮੁਲਾਕਾਤ ਕਰਨ ਤੋਂ ਰੋਕਿਆ ਜਾਵੇ। ਡਾਕਟਰ ਭੰਡਾਰੀ ਨੇ ਕਿਹਾ ਵੀ ਅਸੀਂ ਫਰੈਂਡਸ ਹਾਊਸ ਵਿੱਚ ਇੱਕ ਮੀਟਿੰਗ ਰੱਖਦੇ ਹਾਂ, ਉੱਥੇ ਲਿੰਡਰ ਨੂੰ ਵੀ ਬੁਲਾਵਾਂਗੇ, ਡਾਕਟਰ ਦੱਤ ਨੂੰ ਵੀ ਤੇ ਉਸ ਦੇ ਦੋਸਤ ਕਲਵਰ ਕਨਵੈਲ ਨੂੰ ਵੀ। ਉਸ ਦਿਨ ਆਪਾਂ ਮਾਮਲਾ ਇੱਕ ਪਾਸੇ ਕਰ ਦੇਵਾਂਗੇ ਕਿ ਕਿਹੜੀ ਧਿਰ ਬਚਾਓ ਪੱਖ ਦੀ ਕਾਰਵਾਈ ਅੱਗੇ ਤੋਰੇਗੀ। ਇਸ ਤਰ੍ਹਾਂ ਮਾਹੌਲ ਖਰਾਬ ਤਾਂ ਨਹੀਂ ਹੋਵੇਗਾ? ਕ੍ਰਿਸ਼ਨਨ ਮੈਨਨ ਨੂੰ ਡਰ ਸੀ। ਅਸੀਂ ਇਸ ਮਾਮਲੇ ਨੂੰ ਮੁਕੱਦਮਾ ਸ਼ੁਰੂ ਹੋਣ ਤੋਂ ਪਹਿਲਾਂ ਹੀ ਉਲਝਾ ਨਾ ਲਈਏ, ਤਾਂ ਕਿ ਇਹ ਮਾਹੌਲ ਖਰਾਬ ਹੋਵੇਗਾ ਤੇ ਗੱਲ ਤਾਂ ਕਿਸੇ ਤਣ ਪੱਤਣ ਲੱਗੇਗੀ। ਇਸ ਤਰ੍ਹਾਂ ਤਾਂ ਅਸੀਂ ਬਚਾਅ ਪੱਖ ਦੀਆਂ ਦਲੀਲਾਂ ਦੀ ਤਿਆਰੀ ਨਹੀਂ ਕਰ ਸਕਾਂਗੇ ਤੇ ਮੁਕੱਦਮਾ ਸ਼ੁਰੂ ਹੋ ਜਾਵੇਗਾ। ਕ੍ਰਿਸ਼ਨਨ ਮੈਨਨ ਸੋਚਣ ਲੱਗਾ ਵੀ ਗੱਲ ਤਾਂ ਭੰਡਾਰੀ ਦੀ ਗਲਤ ਨਹੀਂ ਹੈਗੀ, ਜਾਂ ਅਸੀਂ ਪਿੱਛੇ ਹਟ ਜਾਵਾਂਗੇ ਜਾਂ ਫਿਰ ਜੀ ਜਾਨ ਨਾਲ ਮੁਕੱਦਮਾ ਲੜਾਂਗੇ। ਮੀਟਿੰਗ ਹੋਈ, ਕ੍ਰਿਸ਼ਨਾ ਮੈਨਨ ਅਤੇ ਲਿੰਡਰ ਇੱਕ ਦੂਸਰੇ ਨੂੰ ਨੀਵਾਂ ਦਿਖਾਉਣ ਲਈ ਯਤਨ ਕਰਨ ਲੱਗੇ। ਜਦ ਗੱਲ ਕਿਸੇ ਸਿਰੇ ਨਾ ਲੱਗੀ ਤਾਂ ਮੈਨਨ ਮੀਟਿੰਗ ਵਿੱਚੋਂ ਉੱਠ ਕੇ ਚਲਿਆ ਗਿਆ। ਭੰਡਾਰੀ ਨੇ ਗੁੱਸੇ ਹੁੰਦਿਆਂ ਕਿਹਾ ਵੀ ਮੈਂ ਊਧਮ ਸਿੰਘ ਨਾਲ ਮੁਲਾਕਾਤ ਕਰਕੇ ਪਤਾ ਕਰਾਂਗਾ ਕਿ ਲਿੰਡਰ ਨੇ ਮੈਨਨ ਖਿਲਾਫ ਊਧਮ ਸਿੰਘ ਦੇ ਕੰਨ ਭਰੇ ਨੇ। ਇਹ ਮੇਰਾ ਫਰਜ਼ ਹੈ। ਨਾਲ ਹੀ ਮੈਂ ਪ੍ਰੈਸ ਵਿੱਚ ਬਿਆਨ ਦੇਵਾਂਗਾ ਕਿ ਲਿੰਡਰ ਨੇ ਊਧਮ ਸਿੰਘ ਨੂੰ ਕਿਹਾ ਹੈ ਕਿ ਜੇ ਕ੍ਰਿਸ਼ਨਨ ਮੈਨਨ ਇਸ ਮੁਕੱਦਮੇ ਵਿੱਚ ਪੇਸ਼ ਹੁੰਦਾ ਹੈ ਤਾਂ ਯਕੀਨਨ ਊਧਮ ਸਿੰਘ ਨੂੰ ਫਾਂਸੀ ਲੱਗੇਗੀ। ਲਿੰਡਰ ਨੇ ਇਹ ਸਾਰੀਆਂ ਗੱਲਾਂ ਨੋਟ ਕਰ ਲਈਆਂ। ਬਾਅਦ ਵਿੱਚ ਭੰਡਾਰੀ ਨੇ ਇਸ ਮੀਟਿੰਗ ਬਾਰੇ ਸ਼ਿਵ ਸਿੰਘ ਜੌਹਲ ਨੂੰ ਦੱਸਿਆ ਤੇ ਲਿੰਡਰ ਦੀ ਭੂਮਿਕਾ ਬਾਰੇ ਸ਼ੱਕ ਪ੍ਰਗਟਾਇਆ ਉਹਨੇ।
ਸ਼ਿਵ ਸਿੰਘ ਨੇ ਕਿਹਾ ਵੀ ਇਹ ਲਿੰਡਰ ਬਦਮਾਸ਼ ਹੈ, ਇਹਨਾਂ ਅੰਗਰੇਜ਼ ਵਕੀਲਾਂ ਦੀ ਅੱਖ ਆਪਣੇ ਪੈਸਿਆਂ ਤੇ ਹੈ। ਲਿੰਡਨ ਹੋਵੇ ਜਾਂ ਕਲੇਟਨ ਹੋਵੇ, ਇਹਨਾਂ ਤੋਂ ਆਪਾਂ ਨੂੰ ਕਿਸੇ ਭਲੇ ਦੀ ਆਸ ਨਹੀਂ ਹੈਗੀ। ਆਉਣ ਵਾਲੇ ਦਿਨਾਂ ਵਿੱਚ ਦੇਖ ਲੈਣਾ, ਇਹਨਾਂ ਦਾ ਅਸਲੀ ਚਿਹਰਾ ਨੰਗਾ ਹੋ ਜਾਣਾ। ਡਾਕਟਰ ਭੰਡਾਰੀ ਨੇ ਆਪਣੇ ਆਪ ਨੂੰ ਦੋਰਾਹੇ ਉੱਪਰ ਖੜ੍ਹਾ ਮਹਿਸੂਸ ਕੀਤਾ। ਉਸ ਨੂੰ ਸਮਝ ਨਹੀਂ ਸੀ ਆ ਰਹੀ ਵੀ ਕੀ ਕਰੇ, ਕਿੱਧਰ ਜਾਵੇ ਉਹ। ਸ਼ਿਵ ਸਿੰਘ ਜੌਹਲ ਦਾ ਵਕੀਲਾਂ ਬਾਰੇ ਖਦਸ਼ਾ ਬਿਲਕੁਲ ਸਹੀ ਸੀ। ਅੰਗਰੇਜ਼ ਵਕੀਲਾਂ ਦੀ ਗੱਲ ਤਾਂ ਇੱਕ ਪਾਸੇ ਰਹੀ, ਕ੍ਰਿਸ਼ਨਾ ਮੈਨਨ ਨੂੰ ਵੀ ਊਧਮ ਸਿੰਘ ਜਾਂ ਉਸ ਦੇ ਮੁਕੱਦਮੇ ਨਾਲ ਕੋਈ ਦਿਲਚਸਪੀ ਨਹੀਂ ਸੀਗੀ। ਉਹ ਇਸ ਮੁਕੱਦਮੇ ਨੂੰ ਕੋਈ ਰਾਜਸੀ ਲਾਭ ਲੈਣ ਲਈ ਵਰਤਣਾ ਚਾਹੁੰਦਾ ਸੀ। ਹੁਣ ਤੱਕ ਉਸ ਨੂੰ ਭਾਰਤ ਤੋਂ ਕੋਈ ਹੌਸਲਾ ਅਫਜ਼ਾਈ ਨਹੀਂ ਸੀ ਮਿਲੀ। ਜਾਪਦਾ ਸੀ ਵੀ ਇਸ ਮੁਕੱਦਮੇ ਨਾਲ ਜੁੜਨ ਦੀਆਂ ਉਸ ਦੀਆਂ ਕੋਸ਼ਿਸ਼ਾਂ ਨੂੰ ਨਹਿਰੂ ਅਤੇ ਕਾਂਗਰਸ ਵਰਕਿੰਗ ਕਮੇਟੀ ਪ੍ਰਵਾਨ ਨਹੀਂ ਕਰਨਗੇ। ਇਸੇ ਦੌਰਾਨ ਬਰਤਾਨੀਆ ਦੀ ਕਮਿਊਨਿਸਟ ਪਾਰਟੀ ਨੂੰ ਸੂਰਤ ਅਲੀ ਨੇ ਸੂਚਨਾ ਦਿੱਤੀ ਕਿ ਊਧਮ ਸਿੰਘ ਦਾ ਮੁਕੱਦਮਾ ਪੱਕੇ ਤੌਰ ਤੇ ਲਿੰਡਰ ਹੀ ਲੜੇਗਾ। ਉਸ ਨੇ ਇਹ ਵੀ ਦੱਸਿਆ ਵੀ ਕ੍ਰਿਸ਼ਨਨ ਮੈਨਨ ਇਸ ਗੱਲ ਤੇ ਖੁਸ਼ ਨਹੀਂ ਹੈਗਾ, ਜਿਹੜਾ ਉਮੀਦ ਕਰਦਾ ਸੀ ਵੀ ਇਸ ਮੁਕੱਦਮੇ ਵਿੱਚੋਂ ਪੈਸਾ ਬਣਾਇਆ ਜਾ ਸਕਦਾ ਹੈ। ਉਸ ਨੇ ਲਿੰਡਰ ਨੂੰ ਸਲਾਹ ਦਿੱਤੀ ਕਿ ਉਹ ਕੇਸ ਦੇ ਸੰਬੰਧ ਵਿੱਚ ਕੁਝ ਨਾ ਕਰੇ, ਪਰ ਲਿੰਡਰ ਅੜਿਆ ਰਿਹਾ, ਮੈਂ ਇੱਕ ਬੰਦੂਕ ਮਾਹਰ ਵਜੋਂ ਜਿਰ੍ਹਾ ਕਰਾਂਗਾ ਤੇ ਦੱਸਾਂਗਾ ਕਿ ਹਥਿਆਰ ਗਲਤੀ ਨਾਲ ਚੱਲ ਗਿਆ ਤੇ ਇਹ ਮੌਤ ਇਤਫਾਕੀਆ ਸੀ। ਪਰ ਮੈਨਨ ਸਮਝਦਾ ਸੀ ਵੀ ਊਧਮ ਸਿੰਘ ਦਾ ਬਚਾਅ ਸਿਰਫ ਪਾਗਲਪਣ ਦੇ ਆਧਾਰ ਤੇ ਹੀ ਸੰਭਵ ਹੈ। ਊਧਮ ਸਿੰਘ ਇਹਨਾਂ ਗੱਲਾਂ ਤੋਂ ਨਿਰਲੇਪ ਕਦੇ ਸ਼ਿਵ ਸਿੰਘ ਜੌਹਲ ਨੂੰ, ਕਦੇ ਗੁਪਤ ਕੋਡ ਵਿੱਚ ਕਿਸੇ ਮਿੱਤਰ ਨੂੰ ਖੱਤ ਲਿਖਦਾ ਰਿਹਾ। ਸਖਤ ਸੈਂਸਰ ਕਾਰਨ ਕਦੇ ਅਜਿਹੇ ਖੱਤ ਜੇਲ੍ਹ ਦੇ ਅੰਦਰ ਹੀ ਰਹਿ ਜਾਂਦਾ, ਕਦੇ ਇੱਕ ਅੱਧ ਖੱਤ ਬਾਹਰ ਨਿਕਲ ਜਾਂਦਾ। ਫਿਰ ਛੇ ਅਪ੍ਰੈਲ ਉੱਨੀ ਸੌ ਚਾਲੀ ਨੂੰ ਰਾਬਰਟ ਕਲੇਟਨ ਐਂਡ ਕੰਪਨੀ ਦੇ ਪ੍ਰਤੀਨਿਧਾਂ ਤੇ ਊਧਮ ਸਿੰਘ ਵਿਚਕਾਰ ਮੁਲਾਕਾਤ ਦਾ ਪ੍ਰਬੰਧ ਕੀਤਾ ਗਿਆ। ਮੁਲਾਕਾਤੀ ਮਾਹੌਲ ਵਿੱਚ ਅਜੀਬ ਤਰ੍ਹਾਂ ਦੀ ਕਸ਼ਮਕਸ਼ ਸੀਗੀ। ਸੂਰਤ ਅਲੀ ਅਤੇ ਲਿੰਡਰ ਕਾਨੂੰਨੀ ਸਲਾਹਕਾਰ ਵੀ ਕੈਦੀ ਨੂੰ ਯਾਨੀ ਕਿ ਊਧਮ ਸਿੰਘ ਨੂੰ ਮਿਲ ਚੁੱਕੇ ਸਨ। ਦਰਅਸਲ ਇਹ ਸਾਰੀ ਖਿੱਚੋਤਾਣ ਪੈਸੇ ਨਾਲ ਜੁੜੀ ਹੋਈ ਸੀ। ਕੋਈ ਵੀ ਪੈਰਵਾਈ ਕਰਨ ਤੋਂ ਪਹਿਲਾਂ ਰਾਬਰਟ ਕਲੇਟਨ ਤਸੱਲੀ ਕਰਨਾ ਚਾਹੁੰਦਾ ਸੀ ਵੀ ਕਿੰਨੇ ਕੁ ਪੈਸੇ ਯਾਨੀ ਕਿ ਪੌਂਡ ਇਹਨਾਂ ਕੋਲ ਨੇ। ਸ਼ਿਵ ਸਿੰਘ ਜੌਹਲ ਨੇ ਕੁਝ ਪੈਸੇ ਇਕੱਠੇ ਤਾਂ ਕੀਤੇ ਸਨ, ਸੂਰਤ ਅਲੀ ਨੇ ਵੀ ਤੇ ਡਾਕਟਰ ਭੰਡਾਰੀ ਨੇ ਵੀ ਆਪਣੇ ਆਪਣੇ ਪ੍ਰਭਾਵ ਹੇਠਲੇ ਲੋਕਾਂ ਤੋਂ ਚੰਦੇ ਦੇ ਰੂਪ ਵਿੱਚ ਪੈਸੇ ਲਏ ਸਨ। ਦੂਜੇ ਪਾਸੇ ਲਿੰਡਰ ਪੈਸੇ ਲਏ ਬਿਨਾਂ ਮੁਕੱਦਮੇ 'ਚੋਂ ਪਿੱਛੇ ਹਟਣ ਲਈ ਤਿਆਰ ਨਹੀਂ ਸੀਗਾ। ਰੋਬਰਟ ਕਲਿੰਟਨ ਨੇ ਕ੍ਰਿਸ਼ਨਨ ਮੈਨਨ ਨੂੰ ਕਿਹਾ ਵੀ ਲਿੰਡਰ ਨੂੰ ਪੈਸੇ ਦੇ ਕੇ ਉਸ ਕੋਲੋਂ ਦਸਤਾਵੇਜ਼ ਲੈ ਲਏ ਜਾਣ, ਜਿਹੜਾ ਉਸ ਨੇ ਹੁਣ ਤੱਕ ਤਿਆਰ ਕੀਤੇ ਨੇ। ਮੈਨਨ ਨੇ ਸਲਾਹ ਦਿੱਤੀ ਵੀ ਅਸੀਂ ਉਹਨਾਂ ਦਸਤਾਵੇਜ਼ਾਂ ਦੀਆਂ ਨਕਲਾਂ ਕੋਰਟ ਪਾਸੋਂ ਲੈ ਸਕਦੇ ਹਾਂ। ਮੇਰਾ ਖਿਆਲ ਹੈ ਵੀ ਜੇ ਅਸੀਂ ਲਿੰਡਰ ਤੋਂ ਦਸਤਾਵੇਜ਼ ਲੈ ਲਈਏ ਤਾਂ ਸਾਨੂੰ ਪਤਾ ਲੱਗ ਜਾਵੇਗਾ ਉਸ ਨੇ ਆਪਣੀ ਕਾਰਵਾਈ ਲਈ ਕਿਹੜੀ ਲਾਈਨ ਅਖਤਿਆਰ ਕੀਤੀ ਸੀ। ਅੰਦਰ ਦੀ ਅਸਲ ਗੱਲ ਇਹ ਸੀ ਵੀ ਦੋਵੇਂ ਧਿਰਾਂ ਕਾਨੂੰਨੀ ਦਾਅ-ਪੇਚ ਦੇ ਮਾਹਰ ਸਨ ਤੇ ਉਹ ਇੱਕ ਦੂਸਰੇ ਨੂੰ ਠਿੱਬੀ ਲਾਉਣ ਦੀ ਕੋਸ਼ਿਸ਼ਾਂ ਕਰ ਰਹੇ ਸਨ। ਇਸ ਪੜਾਅ ਤੇ ਆ ਕੇ ਇਸ ਗੱਲ ਦੀ ਚਰਚਾ ਸੀ ਕਿ ਕ੍ਰਿਸ਼ਨਾ ਮੈਨਨ ਤੋਂ ਬਿਨਾਂ ਹੋਰ ਕਿਸੇ ਨੂੰ ਮੁਕੱਦਮੇ ਲਈ ਲਾਇਆ ਜਾਵੇ। ਕ੍ਰਿਸ਼ਨਾ ਮੈਨਨ ਨੇ ਕਿਹਾ ਵੀ ਕੈਦੀ ਦੇ ਬਚਾਓ ਪੱਖ ਦਾ ਵਕੀਲ ਬਣਨ ਵਿੱਚ ਮੇਰਾ ਇੱਕੋ ਮਕਸਦ ਹੈ ਕਿ ਕੇਸ ਦੀ ਸੁਣਵਾਈ ਸਮੇਂ ਦੌਰਾਨ ਊਧਮ ਸਿੰਘ ਦੇ ਬਹਾਦਰੀ ਵਾਲੇ ਕਾਰਨਾਮੇ ਦੇ ਰਾਜਸੀ ਪੱਖ ਨੂੰ ਵੱਧ ਤੋਂ ਵੱਧ ਪ੍ਰਚਾਰਿਆ ਜਾ ਸਕੇ। ਮੁਵੱਕਲ ਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਨਾਲ ਉਸ ਦਾ ਕੋਈ ਸਰੋਕਾਰ ਨਹੀਂ ਸੀਗਾ। ਇਸ ਦੌਰਾਨ ਲਿੰਡਰ ਨੇ ਇੱਕ ਹੋਰ ਸਮੱਸਿਆ ਖੜ੍ਹੀ ਕਰ ਦਿੱਤੀ। ਉਸ ਨੇ ਕਿਹਾ ਵੀ ਕ੍ਰਿਸ਼ਨਾ ਮੈਨਨ ਮੈਨੂੰ ਪਝੱਤਰ ਪੌਂਡ ਦਵੇ ਤਾਂ ਹੀ ਮੈਂ ਸਾਰੇ ਦਸਤਾਵੇਜ਼ ਦੇਵਾਂਗਾ। ਸ਼ਿਵ ਸਿੰਘ ਜੌਹਲ ਕੋਲ ਕੁਝ ਪੌਂਡ ਇਕੱਠੇ ਤਾਂ ਹੋਏ ਸਨ, ਪਰ ਉਸ ਨੂੰ ਸਮਝ ਨਹੀਂ ਸੀ ਆ ਰਹੀ ਵੀ ਕੌਣ ਸਹੀ ਹੈ ਜਿਸ ਨੂੰ ਪੈਸੇ ਦਿੱਤੇ ਜਾ ਸਕਣ। ਸੋ ਦੋਸਤੋ, ਇਹ ਸੀ ਊਧਮ ਸਿੰਘ ਦੀ ਜੀਵਨੀ ਦਾ ਭਾਗ ਤੀਹਵਾਂ ਤੇ ਭਾਗ ਇਕੱਤੀਵਾਂ ਲੈ ਕੇ ਫੇਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਿੱਖਦੇ ਰਹੋ, ਅੱਗੇ ਵਧਦੇ ਰਹੋ।